News channel ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਜਤਿੰਦਰ ਸਿੰਘ, ਤੁਹਾਨੂੰ ਲੈ ਕੇ ਪਹੁੰਚੇ ਹਾਂ ਟਿੱਬਾ ਰੋਡ ਵਿਖੇ, ਜਿੱਥੇ ਤੁਸੀਂ ਦੇਖ ਸਕਦੇ ਹੋ ਸਾਡੇ ਨਾਲ ਸਮਾਜ ਸੇਵੀ ਰੋਹਿਤ ਅਰੋੜਾ ਜੀ ਵੀ ਜੁੜ ਚੁੱਕੇ ਨੇ ਤੇ ਹੋਰ ਤੁਹਾਨੂੰ ਤਸਵੀਰਾਂ ਦਿਖਾਵਾਂਗੇ, ਕਿਉਂਕਿ ਤੁਸੀਂ ਦੇਖਦੇ ਹੀ ਹੋ ਕਿ ਨਵਾਂ ਸਾਲ ਚੱਲਣ ਲੱਗਿਆ, ਉਸ ਤੋਂ ਬਾਅਦ ਜਿਹੜੇ ਲੋਹੜੀ ਦੇ ਤਿਉਹਾਰ ਹੈ, ਕਦੀ ਮਕਰ ਸੰਕ੍ਰਾਂਤੀ ਦੇ ਤਿਉਹਾਰ ਆ, ਜੋ ਕਿ ਨੇੜੇ ਆ ਚੁੱਕੇ ਨੇ ਤੇ ਲੋਕ ਜਿਹੜੇ ਆ ਪਤੰਗ ਉਡਾਉਂਦੇ ਬੜੇ ਹੀ ਸ਼ੌਕੀ ਹੁੰਦੇ ਨੇ। ਪਤੰਗ ਉਡਾਉਂਦੇ ਉਡਾਉਂਦੇ ਤੁਸੀਂ ਦੇਖਦੇ ਹੋਣੇ ਕਿਸੇ ਦੀ ਗਰਦਨ ਪੱਟੀ ਜਾਂਦੀ ਚਾਈਨਾ ਡੋਰ ਕਰਕੇ। ਤੇ ਸਾਡੇ ਨਾਲ ਸਮਾਜ ਸਮਾਜ ਸੇਵੀ ਰੋਹਿਤ ਅਰੋੜਾ ਜੀ ਇੱਥੇ ਖੜੇ ਨੇ ਤੇ ਕੁਝ ਲੋਕ ਪਤੰਗ ਵੀ ਉਡਾ ਰਹੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਇਹ ਜਿਹੜੀ ਪਤੰਗ ਕਿੰਨੀ ਕੁ ਹਾਨੀਕਾਰਕ ਹੈ। ਤੁਸੀਂ ਹਮੇਸ਼ਾ ਹੀ ਦੇਖਿਆ, ਤੁਹਾਨੂੰ ਇੱਕ ਵੀਡੀਓ ਵੀ ਦਿਖਾਵਾਂਗੇ ਜਿਹਦੇ ਵਿੱਚ ਇੱਕ ਬੱਚੀ ਦੀ ਜਿਹੜੀ ਹੈ ਗਰਦਨ ਪੱਟੀ ਗਈ, ਉਸ ਤੋਂ ਬਾਅਦ ਜਿਹੜਾ ਵਿਅਕਤੀ ਸੀਗਾ ਉਹਦੇ ਅੱਖ ਤੇ ਵੀ ਜਿਹੜੀ ਹੈ ਚਾਈਨਾ ਡੋਰ ਕਰਕੇ ਅੱਖ ਵੱਟੀ ਗਈ ਹੈ। ਸਾਡੇ ਨਾਲ ਰੋਹਿਤ ਅਰੋੜਾ ਜੀ ਮੌਜੂਦ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਰੋਹਿਤ, ਸਭ ਤੋਂ ਪਹਿਲੇ ਤੁਹਾਡਾ ਸਵਾਗਤ ਸਾਡੇ ਚੈਨਲ ਦੇ ਵਿੱਚ।
ਹਾਂਜੀ, ਸਾਰਿਆਂ ਨੂੰ ਜੈ ਸ਼੍ਰੀ ਰਾਮ, ਆਦਾਬ, ਨਮਸਕਾਰ, ਜੈ ਭੀਮ, ਜੈ ਭਾਰਤ। ਮੈਂ ਤੁਹਾਡਾ ਰੋਹਿਤ ਅਰੋੜਾ, ਜੋ ਕਿ ਤੁਹਾਨੂੰ ਦੱਸਣਾ ਚਾਹਾਂਗੇ, ਤੁਸੀਂ ਸੱਚ ਦੀ ਆਵਾਜ਼ ਚੱਕਦੇ ਹੋ, ਤੁਸੀਂ ਖਬਰਾਂ ਲਾਉਂਦੇ ਹੋ, ਤੁਹਾਡੀ ਖਬਰਾਂ ਦੇ ਨਾਲ ਜਾਗਰੂਕਤਾ ਫੈਲਦੀ ਹੈ, ਜਾਗਰੂਕਤਾ ਦੇ ਨਾਲ ਜਿਹੜੇ ਮਾੜੇ ਕੰਮ ਕਰਦੇ ਉਹਨਾਂ ਨੂੰ ਡਰ ਲੱਗਦਾ ਹੈ। ਪਰ ਮੈਂ ਤੁਹਾਨੂੰ ਕਹਿਣਾ ਚਾਹਾਂਗਾ ਜਤਿੰਦਰ ਜੀ, ਡਰ ਇੱਕ ਸੁਪਨਾ ਬਣ ਕੇ ਰਹਿ ਗਿਆ ਅੱਜ ਕਿ ਜਿਹੜਾ ਬੰਦਾ ਡਰਦਾ ਉਹ ਸੁਪਨੇ 'ਚ ਹੀ ਡਰਦਾ। ਚਾਈਨਾ ਦੀ ਡੋਰ ਆਹ ਦੇਖ ਸਕਦੇ ਹੋ,
ਇਹ ਜੰਜਾਲ
ਇਹ 'ਚ ਮੈਨੂੰ ਧਾਗੇ ਦੀ ਨਹੀਂ ਦਿਖਾ ਸਕਦੇ, ਠੀਕ ਹੈ। ਚਾਈਨਾ ਦੀ ਡੋਰ ਹੈ, ਕਿੱਥੇ ਕਿੱਥੇ ਤੱਕ ਹੈ, ਲੋਕ ਤੋੜ ਕੇ ਛੱਡ ਦਿੰਦੇ ਨੇ। ਇਹੀ ਚੀਜ਼ਾਂ ਰੋਡ ਦੇ ਉੱਤੇ ਜਾਨਲੇਵਾ ਹੁੰਦੀਆਂ, ਜਿਸ ਨੂੰ ਦੇਖਦੇ ਹੋਏ ਆਪਾਂ ਜੋ ਕਿ ਭਾਜੀ ਉਹਨਾਂ ਨਾਲ ਮਿਲ ਕੇ, ਰੋਹਿਤ ਭਾਜੀ ਉਹਨਾਂ ਨਾਲ ਮਿਲ ਕੇ ਅਸੀਂ ਅਲਮੂਨੀਅਮ ਦੀਆਂ ਤਾਰਾਂ ਦਾ ਇੱਕ ਬਹੁਤ ਹੀ ਵਧੀਆ ਉਪਰਾਲਾ ਜਿਹੜਾ ਤਿਆਰ ਕੀਤਾ ਹੈ, ਜੋ ਕਿ ਆਉਣ ਵਾਲੇ ਦੋ ਚਾਰ ਦਿਨਾਂ ਦੇ ਵਿੱਚ ਨਵੇਂ ਸਾਲ ਦੇ ਵਿੱਚ ਅਸੀਂ ਮੋਟਰਸਾਈਕਲਾਂ ਦੇ ਅੱਗੇ ਵੀ ਲਾਣਾ ਹੈ। ਤੁਹਾਨੂੰ ਦਿਖਾਵਾਂਗਾ, ਬੱਚੇ ਪਤੰਗ ਚੜਾ ਰਹੇ ਨੇ, ਤੁਹਾਨੂੰ ਬੱਚਿਆਂ ਦੇ ਹੱਥ ਦੇ ਵਿੱਚ ਦਿਖਾ ਦਾਂਗਾ, ਪਲਾਸਟਿਕ ਦੀ ਡੋਰ ਹੈ। ਬੱਚਿਆਂ ਨੇ ਤਾਂ ਆਪਣੇ ਸ਼ੌਂਕ ਪੂਰੇ ਕਰਨੇ ਨੇ, ਬੱਚਿਆਂ ਦੀ ਕੋਈ ਗਲਤੀ ਵੀ ਨਹੀਂ, ਬੱਚਿਆਂ ਨੂੰ ਜਿਹੋ ਜਿਹਾ ਸ਼ੌਂਕ ਹੈਗਾ ਉਹ ਉਹਨਾਂ ਨੇ ਪੂਰਾ ਕਰਨਾ। ਜੇ ਇਹ ਚੀਜ਼ਾਂ ਬੈਨ ਹੈ, ਕਿੱਥੋਂ ਆਉਂਦੀਆਂ, ਕੌਣ ਲਿਆਂਦਾ, ਕੌਣ ਵੇਚ ਰਿਹਾ, ਕਿਹਦੀ ਸ਼ਹਿ ਤੇ ਵਿਕ ਰਹੀਆਂ? ਇਹ ਜ਼ਰੂਰ ਕੋਈ ਕਾਲਾ ਮਾਲ ਹੈ।
ਰੋਹਿਤ ਜੀ, ਕੀ ਲੱਗਦਾ ਆਪਣੇ ਚੰਦ ਸੌਖਾਂ ਲਈ ਕਹਿ ਸਕਦੇ ਲੋਕਾਂ ਦੀ ਜ਼ਿੰਦਗੀ ਨਾਲ ਇਹ ਲੋਕ ਜਿਹੜੇ ਖੇਲ ਰਹੇ ਨੇ, ਪ੍ਰਸ਼ਾਸਨ ਵੀ ਇਹਨਾਂ ਤੇ ਸਖਤ ਸਖਤ ਕਾਰਵਾਈ ਕਰ। ਤੁਸੀਂ ਦੇਖਿਆ ਹੋਣਾ ਪਿੱਛੇ ਟਿੱਬੇ ਥਾਣੇ ਦੀ ਪੁਲਿਸ ਜਿਹੜੀ ਸੀਗੀ, ਭਗਤ ਵੀਰ ਜੀ ਜਾਂ ਕਦੇ ਉਹਨਾਂ ਸਾਥੀ ਜਿਹੜੇ ਸੀਗੇ, ਡੋਰ ਫੜੀ ਵੀ ਸੀਗੀ ਤੇ ਉਹਨਾਂ ਉੱਪਰ ਸਖਤ ਸਖਤ ਕਾਰਵਾਈ ਕੀਤੀ। ਬਟ ਜਿਹੜੇ ਚੰਦ ਲੋਕ ਸੀਗੇ ਜਾਂ ਚੰਦ ਲੋਕ ਹੈ ਜਿਹੜੇ ਕਿ ਆਪਣੇ ਸੌਖਾਂ ਲਈ ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਕਰਦੇ ਨੇ।
ਤੁਸੀਂ ਇਸ ਨੂੰ ਸ਼ੌਂਕ ਨਹੀਂ ਕਹਿ ਸਕਦੇ, ਤੁਸੀਂ ਇਹਨੂੰ ਇੱਕ ਬਿਜ਼ਨਸ ਕਹਿ ਸਕਦੇ ਹੋ। ਤੁਹਾਨੂੰ ਪਤਾ ਹੋਏਗਾ ਜਦੋਂ ਇਹ ਚੀਜ਼ ਬੈਨ ਨਹੀਂ ਹੋਈ ਸੀ, ਬੈਨ ਤੋਂ ਆਉਣ ਤੋਂ ਪਹਿਲਾਂ ਦੀ ਗੱਲ ਹੈ, ਤੁਹਾਨੂੰ ਮੈਂ ਉਦੋਂ ਦੀ ਗੱਲ ਦੱਸਣ ਲੱਗਾ। ਇਹ ਆਉਣ ਵਾਲੀ ਜਿਹੜੀ ਪਿੱਛੇ ਲੰਘੀ ਹੈ ਲੋਹੜੀਆਂ, ਚੌਥੀ ਜਾਂ ਪੰਜਵੀਂ ਲੋਹੜੀ ਦੀ ਗੱਲ ਕਰਨ ਲੱਗਾ, ਇਹ ਪੇਟੀ ਮਿਲਦੀ ਹੁੰਦੀ ਸੀਗੀ, ਜਿੰਨਾ ਕੁ ਮੇਰਾ ਮਾਈਂਡ ਕਹਿ ਰਿਹਾ ਹੈ ਪੈਂਹਠ ਸੌ ਪਚੱਤਰ ਸੌ ਦੀ। ਹੁਣ ਜਿੰਨੀ ਸੁਣਨ ਚ ਆ ਰਹੀ ਹੈ, ਮੈਂ ਕਿਸੇ ਕੋਲੋਂ ਹੀ ਸੁਣਦਾ ਕਿ ਉਦੋਂ ਗੱਟੂ ਢਾਈ ਤਿੰਨ ਸੌ ਰੁਪਏ ਦਾ ਮਿਲਦਾ ਸੀ, ਹੁਣ ਬਲੈਕ ਵਿਕ ਰਿਹਾ ਅੱਠ ਅੱਠ ਸੌ ਰੁਪਏ ਦਾ ਗੱਟੂ ਮਿਲ ਰਿਹਾ।
ਛੋਟੇ ਛੋਟੇ ਬੱਚਿਆਂ ਤੋਂ ਸਪਲਾਈ ਕਰਾਇਆ ਜਾ ਰਿਹਾ ਹੈ। ਬੈਗ ਦੇ ਵਿੱਚ, ਸਕੂਲ ਬੈਗਾਂ ਦੇ ਵਿੱਚ ਗੱਟੂ ਪੈ ਰਹੇ ਨੇ। ਜਿੱਦਾਂ ਆਉਣ ਵਾਲੇ ਪਹਿਲੇ ਟਾਈਮਾਂ ਦੇ ਵਿੱਚ ਚਿੱਟਾ ਸਪਲਾਈ ਕਰਾਇਆ ਜਾ ਰਿਹਾ ਸੀ, ਅੱਜ ਦੇ ਟਾਈਮ 'ਚ ਗੱਟੂ ਸਪਲਾਈ ਕਰਾਏ ਜਾ ਰਹੇ ਨੇ।
ਤੁਸੀਂ ਆਪਣੇ ਫੋਨ ਦੇ ਵਿੱਚ ਇੱਕ ਵੀਡੀਓ ਵੀ ਦਿਖਾ ਰਹੇ ਸੀ ਕਿਸੇ ਬੱਚੇ ਦੀ, ਜਿਹਦੇ ਵਿੱਚ ਉਹਦੀ ਗਰਦਨ ਪੱਟੀ ਗਈ ਸੀ, ਤੁਸੀਂ ਉਹ ਵੀਡੀਓ ਵੀ ਦਿਖਾ ਰਹੇ ਸੀ। ਉਹ ਵੀਡੀਓ ਮੀਡੀਆ ਨੂੰ ਪ੍ਰੋਵਾਈਡ ਕਰ ਸਕਦੇ ਹੋ?
ਮੈਂ ਤੁਹਾਨੂੰ ਸਾਰਾ ਕੁਝ ਪ੍ਰੋਵਾਈਡ ਕਰਾਂਗਾ। ਮੈਂ ਤੁਹਾਨੂੰ ਉਹੀ ਦੱਸਣ ਲੱਗਾ ਸੀਗਾ ਕਿ ਇਹ ਸ਼ੌਂਕ ਨਹੀਂ ਕਹਿ ਸਕਦੇ, ਇੱਕ ਇਹ ਬਿਜ਼ਨਸ ਵੀ ਬਣਿਆ ਹੋਇਆ ਹੈ। ਜਤਿੰਦਰ ਜੀ, ਇਹ ਬਿਜ਼ਨਸ ਇਹੋ ਜਿਹਾ ਵੈ ਕਿ ਜਿਹੜਾ ਗੱਟੂ ਮਹਿੰਗੇ ਰੇਟਾਂ ਦੇ ਵੇਚ ਕੇ ਆਪਣੇ ਪਰਿਵਾਰ ਨੂੰ ਤਾਂ ਪਾਲ ਰਹੇ ਨੇ, ਪਰ ਦੂਸਰੇ ਬੰਦੇ ਨੂੰ ਖਤਰੇ ਦੇ ਵਿੱਚ ਧੱਕਾ ਦੇ ਰਹੇ ਨੇ। ਮੌਤ ਨਾਲ ਇੱਕ ਮਰਡਰ ਜਿਹੜਾ ਹੁੰਦਾ ਓਲੇ ਦੇ ਵਿੱਚ ਹੁੰਦਾ, ਇੱਥੇ ਤਾਂ ਸ਼ਰੇਆਮ ਮਰਡਰ ਹੋ ਰਹੇ ਨੇ। ਤੁਸੀਂ ਕਈ ਪਤੰਗ ਚੜ੍ਹਦੇ ਪਏ ਨੇ, ਮੈਂ ਤੁਹਾਨੂੰ ਲੋਕਾਂ ਦੇ ਕੋਠਿਆਂ ਤੇ ਜਾ ਕੇ ਦਿਖਾ ਦਾਂਗਾ ਕਿ ਜਿਹੜੇ ਚਾਈਨਾ ਦੀ ਡੋਰ ਦਾ ਪ੍ਰਯੋਗ ਕਰ ਰਹੇ ਨੇ।
ਕੀ ਲੱਗਦਾ, ਇਹ ਲੋਕ ਉੱਦਾਂ ਵੀ ਦੇਖੋ ਜ਼ਿੰਦਗੀ ਜਿਹੜੀ ਹੈ ਛੋਟੀ ਹੀ ਰਹੀ ਲੋਕਾਂ ਦੀ, ਬਟ ਜਿਹੜੇ ਜੋ ਲੋਕ ਰਹਿ ਗਏ ਨੇ, ਇਹ ਚਾਈਨਾ ਡੋਰ ਲਿਆ ਕੇ ਕਿਤਨਾ ਖਤਰਨਾਕ ਹੋ ਸਕਦਾ ਲੋਕਾਂ ਦੇ, ਕੋਈ ਕਿਸੇ ਦੇ ਵੀ ਬੱਚੇ ਨੂੰ ਲੱਗ ਸਕਦੇ। ਆਪਣੇ ਬੱਚੇ ਦੇ ਸ਼ੌਕ ਪੂਰਾ ਕਰਨ ਲਈ ਦੂਸਰੇ ਬੱਚ- ਦੂਸਰੇ ਦੇ ਬੱਚਿਆਂ ਨੂੰ ਇਸ ਤਰੀਕੇ ਖਤਰੇ ਦੇ ਵਿੱਚ ਕਿਉਂ ਡਾਲਦੇ ਨੇ?
ਉਹ ਸ਼ਰਮ ਉਹਨਾਂ ਨੂੰ ਚਾਹੀਦੀ ਹੈ ਜਿਹੜੇ ਵੇਚ ਰਹੇ ਨੇ। ਹੁਣ ਆਹ ਦੇਖੋ ਪਤੰਗ ਆਇਆ, ਠੀਕ ਹੈ, ਇਹਦੇ ਨਾਲ ਵੀ ਚਾਈਨਾ ਦੀ ਡੋਰ ਤੁਹਾਨੂੰ ਦਿਖਾ ਦਾਂਗਾ। ਇਹ ਵੀ ਪਤੰਗ ਇੱਕ ਚਾਈਨਾ ਦੀ ਡੋਰ ਨਾਲ ਹੀ ਵੱਧਿਆ ਹੋਏਗਾ ਤੇ ਉਹ ਹੋ ਕੇ ਆ ਗਿਆ। ਹੁਣ ਜਿਹੜੇ ਬੱਚੇ ਨੇ ਪਤੰਗ ਲੁੱਟਣਾ ਹੈ, ਉਹਨੇ ਅੱਗੋਂ ਦੀ ਤੋੜ ਲੈਣਾ, ਡੋਰ ਛੱਡ ਦੇਣੀ ਹੈ।
ਅੱਛਾ ਜੀ।
ਉਹੀ ਡੋਰ ਜਿਹੜੀ ਛੱਡ ਦਿੱਤੀ ਜਾਂਦੀ ਹੈ, ਇਹ ਲਪੇਟੀ ਨਹੀਂ ਜਾਂਦੀ, ਇਹ ਰੋਡ ਦੇ ਉੱਤੇ ਹੀ ਆ ਜਾਂਦੀ ਹੈ, ਜਿਸ ਕਰਕੇ ਕੋਈ ਵਹੀਕਲ ਨਿਕਲ ਰਿਹਾ ਜਾਂ ਕੋਈ ਵੀ ਗੱਡੀ ਜਾਂ ਕੋਈ ਵੀ ਇਨਸਾਨ ਨਿਕਲ ਰਿਹਾ, ਉਹਦੇ ਗਰਦਨ 'ਚ ਫਸ ਗਈ, ਅੱਖਾਂ 'ਤੇ ਫਸ ਗਈ, ਫੇਸ ਤੇ ਕਿੱਥੇ ਵੀ ਫਸ ਗਈ ਜਾਂ ਸਰੀਰ ਤੇ ਫਸ ਗਈ, ਇਹ ਟੁੱਟਦੀ ਨਹੀਂ, ਇਹ ਖਿੱਚਣ ਦੇ ਨਾਲ ਹੋਰ ਲੰਬੀ ਹੁੰਦੀ ਜਾਂਦੀ ਹੈ।
ਤੇ ਤੁਹਾਡੇ ਵੱਲੋਂ ਲੋਕਾਂ ਨੂੰ ਕਿਸ ਤਰੀਕੇ ਅਵੇਅਰ ਕੀਤਾ ਜਾਊਗਾ ਚਾਈਨਾ ਡੋਰ ਤੇ ਬਚਣ ਲਈ?
ਮੈਂ ਤਾਂ ਇਹੀ ਕਹਿਣਾ ਚਾਹਾਂਗਾ ਕਿ ਆਪਣੇ ਚੰਨ ਆਪਣੇ ਪੈਸਿਆਂ ਦੇ ਨਾਲ, ਜਿਹੜੇ ਆਪਣੇ ਪੈਸਿਆਂ ਦੇ ਨਾਲ ਪਰਿਵਾਰਾਂ ਦੇ ਢਿੱਡ ਪਾਲਦੇ ਨੇ, ਪਰ ਦੂਸਰੇ ਬੰਦੇ ਨੂੰ ਖਤਰੇ ਦੇ ਵਿੱਚ ਦੇ ਖਤਰੇ 'ਚ ਪਾ ਦਿੰਦੇ ਨੇ। ਤੇ ਤੁਹਾਨੂੰ ਇੱਕ ਚੀਜ਼ ਹੋਰ ਦਿਖਾਵਾਂਗਾ ਕਿ ਜੇ ਕਿਸੇ ਦੇ ਵਿੱਚ ਦਿਲ ਨਾਮ ਦੀ ਚੀਜ਼ ਹੋਈ, ਉਸ ਬੰਦੇ ਨੂੰ ਇਸ ਚੀਜ਼ ਤੋਂ ਸ਼ਰਮ ਆਈ ਤੇ ਆਹ ਦੇਖ ਲਵੇ।
ਤੁਹਾਡੇ ਕੋਲ ਇਦਾਂ ਦੀ ਕੁਝ ਵੀਡੀਓ ਹੋਰ ਵੀ ਪਈ ਸੀਗੀ, ਤੁਸੀਂ ਜਿਹੜੀ ਵੀਡੀਓ ਨੂੰ ਪ੍ਰੋਵਾਈਡ ਕਰ ਸਕਦੇ ਹੋ?
ਮੇਰੇ ਕੋਲ ਹੋਰ ਵੀਡੀਓ ਹੈ ਜੀ। ਜਿਹੜੀ ਚੀਜ਼ ਆਪਾਂ ਕਿਹਾ ਵੈ ਕਿ ਜਿਹਦੇ ਕਰਕੇ ਜੀ ਲੋਕਾਂ ਨੇ ਤਾਂ ਦੇਖੋ ਜੀ ਲੋਕ ਸਮਝ ਜਾਣਗੇ, ਪਰ ਉਹ ਜਿਸ ਪੈਸਿਆਂ ਦੇ ਨਾਲ ਆਪਣੇ ਘਰ ਚਲਾਉਂਦੇ ਨੇ ਉਹ ਨਹੀਂ ਸਮਝ ਸਕਦੇ। ਉਹਨਾਂ ਨੂੰ ਪ੍ਰਸ਼ਾਸਨ ਦਾ ਖੌਫ ਵੀ ਨਹੀਂ ਹੈ, ਉਹਨਾਂ ਨੂੰ ਤੁਹਾਡਾ ਵੀ ਖੌਫ ਨਹੀਂ ਹੈ, ਉਹਨਾਂ ਨੂੰ ਕਿਸੇ ਦਾ ਖੌਫ ਹੀ ਨਹੀਂ ਹੈ। ਇਹ ਕਿਉਂ ਜਤਿੰਦਰ ਜੀ, ਜਿਹੜੀਆਂ ਚੀਜ਼ਾਂ ਬੈਨ ਹੋ ਜਾਂਦੀਆਂ ਉਹੀ ਪੰਜਾਬ 'ਚ ਜ਼ਿਆਦੀਆਂ ਕਿਉਂ ਵਿਕਦੀਆਂ?
ਕਹਿ ਸਕਦੇ ਇਹ ਸਭ ਚੀਜ਼ਾਂ ਕਿੱਥੋਂ ਆਉਂਦੀ ਨੇ?
ਇਹ ਹੁਣ ਮੈਂ ਤੁਹਾਨੂੰ ਕਹਾਂਗਾ, ਦੇਖੋ ਫਿਰ ਸਰਕਾਰਾਂ ਦੀ ਗੱਲ ਆ ਜਾਏਗੀ, ਫਿਰ ਮੈਂ ਤੁਹਾਡੇ ਤੇ ਉਹੀ ਕਹਾਂਗਾ, ਸੱਚ ਬੋਲਣ ਵਾਲੇ ਤੇ ਪਰਚੇ ਦਰਜ ਹੁੰਦੇ ਨੇ। ਜੇ ਪਰਚੇ ਨਹੀਂ ਹੁੰਦੇ, ਉਸ ਬੰਦੇ ਨਾਲ ਦੋ ਹੀ ਕੰਮ ਹੁੰਦੇ ਆ, ਜਾਂ ਜੇਲ੍ਹ ਜਾਂ ਅਰਥੀ। ਠੀਕ ਹੈ ਨਾ? ਮੈਂ ਅਰਥੀ ਤੇ ਲੇਟਣਾ ਚਾਹੁੰਦਾ, ਮੇਰੀਆਂ ਛੋਟੀਆਂ ਛੋਟੀਆਂ ਦੋ ਧੀਆਂ ਵਾ, ਨਾ ਮੈਂ ਜੇਲ੍ਹ 'ਚ ਜਾਣਾ ਚਾਹੁੰਦਾ, ਪਰ ਤੁਸੀਂ ਸਿਆਣੇ ਹੋ, ਤੁਹਾਨੂੰ ਸਭ ਕੁਝ ਪਤਾ ਹੈ ਕਿੱਥੋਂ ਆਉਂਦੀਆਂ ਤੇ ਕਿੱਦਾਂ ਵਿਕਦੀਆਂ ਤੇ ਕਿੱਦਾਂ ਕਿੱਦਾਂ ਵਿਕਦੀਆਂ।
ਸੋ ਬਿਲਕੁਲ ਤੁਸੀਂ ਤਸਵੀਰਾਂ ਦੇਖ ਸਕਦੇ, ਸਾਡੇ ਨਾਲ ਰੋਹਿਤ ਅਰੋੜਾ ਜੀ ਸਮਾਜ ਸੇਵੀ ਮੌਜੂਦ ਸੀਗੇ। ਉਹਨਾਂ ਨੇ ਇਹ ਕਿਹਾ ਕਿ ਜਿਹੜੀ ਚਾਈਨਾ ਡੋਰ ਹੈ ਕਿਤੇ ਨਾ ਕਿਤੇ ਬਹੁਤ ਹੀ ਜ਼ਿਆਦਾ ਹਾਨੀਕਾਰਕ ਹੈ। ਜਦੋਂ ਇਹ ਬੈਨ ਕੀਤੀ ਗਈ ਸੀ, ਉਸ ਤੋਂ ਬਾਅਦ ਕਦੇ ਪੰਜਾਬ ਜਾਂ ਪੂਰੇ ਵਰਲਡ ਦੇ ਵਿੱਚ ਜਿਹੜੀ ਹੈ ਕਿ ਬਹੁਤ ਤੇਜ਼ੀ ਨਾਲ ਵਿਕਦੀ ਆ। ਤੇ ਇਸੇ ਤਰੀਕੇ ਦੀ ਹੋਰ ਅਪਡੇਟ ਤੁਹਾਡੇ ਨਾਲ ਲੈ ਕੇ ਜੁੜਾਂਗੇ। ਜੁੜੇ ਰਹੋ punjablive ਦੇ ਨਾਲ। ਜਤਿੰਦਰ ਸਿੰਘ ਦੀ ਖਾਸ ਰਿਪੋਰਟ।